ਝੋਨੇ ਦੀ ਖਰੀਦ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਸਾਹਮਣੇ ਇੱਕ ਵੱਡੀ ਬਿਪਤਾ ਕਹਿ ਲਓ ਜਾਂ ਇੱਕ ਸੰਕਟ ਹੈ, ਉਹ ਇਹ ਆ ਕਿ ਅਨਾਜ ਭੰਡਾਰਨ ਦੇ ਲਈ ਜਿੱਥੇ ਹੀ ਪਹਿਲਾਂ ਰਾਈਸ ਮਿਲਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਨਾਰਾਜ਼ ਚੱਲ ਰਹੇ ਨੇ, ਉਸ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਜਿਹੜਾ ਇੱਕ ਮਹਿਕਮਾ ਉਹ ਕੇਂਦਰ ਨੂੰ ਚਿੱਠੀ ਲਿਖਦਾ ਹੈ। ਪੰਜਾਬ ਸਰਕਾਰ ਵੱਲੋਂ ਵਾਧੂ ਰੈਕ ਦੀ ਮੰਗ ਕੀਤੀ ਗਈ ਹੈ ਤਾਂ ਕਿ ਅਨਾਜ ਭੰਡਾਰਨ ਦੇ ਵੇਲੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਕਿਉਂਕਿ ਝੋਨੇ ਦੀ ਖਰੀਦ ਦਾ ਜਿਹੜਾ ਸੀਜ਼ਨ ਹੈ ਹਾਲੇ ਉਸ ਦੀ ਸ਼ੁਰੂਆਤ ਹੋਣੀ ਹੈ, ਤਾਂ ਜਦੋਂ ਪੀਕ ਦੇ ਉੱਤੇ ਹੁੰਦਾ ਸੀਜ਼ਨ ਉਦੋਂ ਬਹੁਤ ਸਾਰੀਆਂ ਔਕੜਾਂ ਜਿਹੜੀਆਂ ਨੇ, ਮੁਸ਼ਕਲਾਂ ਵੀ ਆਉਂਦੀਆਂ ਨੇ, ਖਾਸ ਕਰਕੇ ਉੱਤੇ ਅਨਾਜ ਭੰਡਾਰਨ ਨੂੰ ਲੈ ਕੇ ਬਹੁਤ ਸਾਰੇ ਅਜਿਹੇ ਜਿਹੜੇ ਨੇ ਚੈਲੰਜ ਆ ਜਾਂਦੇ ਆ ਖਰੀਦ ਵੇਲੇ ਵੀ। ਖਾਸ ਕਰਕੇ ਉਦੋਂ ਇੱਕ ਦਬਾਅ ਵੀ ਹੁੰਦਾ ਹੈ ਕਿ ਕਿਸਾਨਾਂ ਦਾ ਕੱਲਾ ਕੱਲਾ ਫਸਲ ਦਾ ਜਿਹੜਾ ਉਹ ਦਾਣਾ ਜਾਂ ਜਿਣਸ ਹੈ ਜਿੰਨੀ ਵੀ, ਉਸ ਦੀ ਪਹਿਲੀ ਗੱਲ ਤਾਂ ਖਰੀਦ ਪੁਖਤਾ ਢੰਗ ਨਾਲ ਹੋਵੇ, ਫਿਰ ਉਸ ਦੇ ਪ੍ਰਬੰਧ ਇੰਨੇ ਕੁ ਸੁਖਾਲੇ ਹੋਣੇ ਚਾਹੀਦੇ ਆ ਕਿ ਕਿਸੇ ਤਰ੍ਹਾਂ ਦੇ ਲਈ ਕਿਸਾਨਾਂ ਨੂੰ ਜਾਂ ਖੇਤ ਮਜ਼ਦੂਰਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਸੇ ਕਰਕੇ ਹੀ ਹੁਣ ਪੰਜਾਬ ਸਰਕਾਰ ਨੇ ਇਸ ਦਾ ਪਹਿਲਾਂ ਹੀ ਅਗਾਊਂ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਤੇ ਇੱਕ ਚਿੱਠੀ ਲਿਖੀ ਆ। ਉਹ ਚਿੱਠੀ ਜਿਹੜੀ ਹੈ ਉਹ ਕੇਂਦਰ ਸਰਕਾਰ ਨੂੰ ਇਸ ਕਰਕੇ ਲਿਖੀ ਗਈ ਹੈ ਤਾਂ ਕਿ ਉਸ ਵੇਲੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਕੀ ਹੈ ਇੱਕ ਚਿੱਠੀ ਦਾ ਜ਼ਿਕਰ ਕੀਤਾ ਗਿਆ ਕਿ ਜਗ੍ਹਾ ਦਾ ਸੰਕਟ ਹੈ, ਕੇਂਦਰ ਤੋਂ ਪੰਜਾਬ ਸਰਕਾਰ ਨੇ ਵਾਧੂ ਰੈਕ ਮੰਗੇ ਨੇ। ਆਗਾਮੀ ਸੀਜ਼ਨ ਤੋਂ ਪਹਿਲਾਂ ਹੀ ਅਨਾਜ ਭੰਡਾਰਨ ਦਾ ਸੰਕਟ ਆ ਜਿਹੜਾ ਸਾਹਮਣੇ ਦਿਖ ਰਿਹਾ ਸੂਬਾ ਸਰਕਾਰ ਨੂੰ, ਇਸੇ ਕਰਕੇ ਉਹਨਾਂ ਨੇ ਪੱਤਰ ਲਿਖਿਆ। ਪੰਜਾਬ ਸਰਕਾਰ ਨੇ ਚੌਲਾਂ ਦੀ ਮੂਵਮੈਂਟ ਲਈ ਕੇਂਦਰ ਸਰਕਾਰ ਤੋਂ ਵਾਧੂ ਰੇਲਵੇ ਰੈਕ ਮੰਗੇ ਨੇ ਤਾਂ ਜੋ ਆਗਾਮੀ ਝੋਨੇ ਦੀ ਖਰੀਦ ਲਈ ਅਨਾਜ ਭੰਡਾਰਨ ਲਈ ਜਗ੍ਹਾ ਬਣਾਈ ਜਾ ਸਕੇ। ਅਗਲੇ ਸੀਜ਼ਨ 'ਚ ਕਰੀਬ ਇੱਕ ਮਹੀਨੇ ਦਾ ਸਮਾਂ ਬਚਿਆ ਹੈ ਤੇ ਇੱਧਰ ਪੰਜਾਬ ਦੇ ਚੋਲ ਚੌਲ ਮਿਲਰਾਂ ਨੇ ਸੰਘਰਸ਼ ਦਾ ਬਿਗਲ ਵਜਾ ਦਿੱਤਾ ਹੈ। ਸੂਬਾ ਸਰਕਾਰ ਨੇ ਇਨ੍ਹਾਂ ਮਿਲਰਾਂ ਦੀਆਂ ਮੁਸ਼ਕਲਾਂ ਤੋਂ ਕੇਂਦਰ ਨੂੰ ਜਾਣੂ ਵੀ ਕਰਵਾਇਆ ਹੈ। ਖੁਰਾਕ ਤੇ ਸਪਲਾਈ ਮੰਤਰੀ ਤੇ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਕੇਂਦਰ ਸਰਕਾਰ ਨੂੰ ਪੱਤਰ ਲਿਖੇ ਨੇ। ਖੁਰਾਕ ਤੇ ਸਪਲਾਈ ਮੰਤਰੀ lal chand kataruchak ਨੇ ਕੇਂਦਰੀ ਖਪਤਕਾਰ ਮਾਮਲੇ ਤੇ ਖੁਰਾਕ ਤੇ ਜਨਤਕ ਵੰਡ ਪ੍ਰਣਾਲੀ ਮੰਤਰੀ pralhad joshi ਨੂੰ ਹੁਣ ਇੱਕ ਪੱਤਰ ਭੇਜ ਕੇ ਦੱਸਿਆ ਕਿ ਆਗਾਮੀ ਸਾਉਣੀ ਦੇ ਮੰਡੀਕਰਨ ਸੀਜ਼ਨ ਵੀਹ ਸੌ ਚੌਵੀ ਪੱਚੀ ਚ ਝੋਨੇ ਦੀ ਖਰੀਦ ਪਹਿਲੀ ਅਕਤੂਬਰ ਤੋਂ ਸ਼ੁਰੂ ਹੋਣੀ ਹੈ ਤੇ ਅਕਤੂਬਰ ਵੀਹ ਸੌ ਚੌਵੀ ਤੋਂ ਮਾਰਚ ਵੀਹ ਸੌ ਪੱਚੀ ਤੱਕ ਕਰੀਬ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਚੌਲਾਂ ਲਈ ਜਗ੍ਹਾ ਦੀ ਲੋੜ ਹੋਵੇਗੀ। ਪਰ ਪਿਛਲੇ ਸੀਜ਼ਨ ਲਈ ਵੀਹ ਸੌ ਤੇਈ ਚੌਵੀ ਦਾ ਕਰੀਬ ਪੰਜ ਦਸ਼ਮਲਵ ਪੰਜ ਲੱਖ ਮੀਟ੍ਰਿਕ ਟਨ ਆ ਜਿਹੜਾ ਉਹ ਚੌਲ ਹਾਲੇ ਵੀ ਪੰਜਾਬ ਦੇ ਗੋਦਾਮਾਂ ਦੇ ਵਿੱਚ ਪਿਆ। ਉਹਨਾਂ ਕਿਹਾ ਕਿ ਪਿਛਲੇ ਸੀਜ਼ਨ ਦਾ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕੇਂਦਰੀ ਪੂਲ ਵਿੱਚ ਡਿਲੀਵਰ ਕੀਤਾ ਜਾਣਾ ਸੀ, ਜਿਸ ਚੋਂ ਪਚਾਨਵੇਂ ਦਸ਼ਮਲਵ ਚੁਰਾਨਵੇਂ ਫੀਸਦੀ ਡਿਲੀਵਰ ਕੀਤਾ ਜਾ ਚੁੱਕਾ ਹੈ। ਪੰਜਾਬ ਦੇ ਚੌਲ ਮਿੱਲ ਮਾਲਕਾਂ ਨੇ ਜਗ੍ਹਾ ਦੀ ਕਮੀ ਕਰਕੇ ਐਤਕੀ ਚੌਲ ਹਰਿਆਣਾ ਵਿੱਚ ਵੀ ਡਿਲੀਵਰ ਕੀਤੇ ਨੇ। ਪਿਛਲੇ ਚਾਰ ਮਹੀਨਿਆਂ ਤੋਂ ਚੌਲਾਂ ਦੀ ਡਿਲੀਵਰੀ ਤੇ ਉੱਤੇ ਮਾੜਾ ਅਸਰ ਪੈ ਰਿਹਾ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਨੂੰ ਪੰਜਾਬ ਨੂੰ ਜਿਹੜੇ ਆ ਵਾਧੂ ਰੈਕ ਦੇ ਦਿੱਤੇ ਜਾਣ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਪਰੇਸ਼ਾਨੀ ਦਾ, ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਭਾਰਤੀ ਖੁਰਾਕ ਨਿਗਮ ਜਿਹੜੀ ਕਿ ਐਫ ਸੀ ਆਈ ਆ, ਸੂਬੇ ਵਿੱਚ ਅਗਲੀ ਫਸਲ ਲਈ ਜਗ੍ਹਾ ਦੇ ਫੌਰੀ ਪ੍ਰਬੰਧ ਕਰੇ। ਪੰਜਾਬ ਵਿੱਚ ਕਰੀਬ ਪਚਵੰਜਾ ਸੌ ਚੌਲ ਮਿੱਲਾਂ ਨੇ ਤੇ ਪਿਛਲੇ ਸਮੇਂ 'ਚ ਇਸ ਸਨਅਤ ਦਾ ਕਾਫੀ ਪਸਾਰ ਹੋਇਆ। ਹੁਣ ਜਦੋਂ ਅਨਾਜ ਭੰਡਾਰਨ ਦੀ ਮੁਸ਼ਕਲ ਖੜੀ ਹੋਈ ਹੈ ਤੇ ਇਸ ਦੇ ਲਈ ਹੁਣ ਜੁਗਾੜ ਲਾਏ ਜਾ ਰਹੇ ਨੇ, ਵਿਉਂਤ ਬੁਣੀ ਜਾ ਰਹੀ ਹੈ। ਚੌਲ ਮਿਲਰਾਂ ਦੇ ਸਾਹਮਣੇ ਇੱਕ ਵੱਡਾ ਚੈਲੰਜ ਹੈ, ਚੁਣੌਤੀ ਹੈ, ਕਿਉਂਕਿ ਇਹਨਾਂ ਮਿਲਰਾਂ ਨੂੰ ਇਸ ਬਾਰੇ ਵੱਡੇ ਘਾਟੇ ਪੈ ਗਏ ਨੇ, ਜਿਸ ਕਰਕੇ ਅਗਲੇ ਵਰੇ ਇਸ ਸਨਅਤ ਦਾ ਵਧਣ ਫੁੱਲਣ ਨੂੰ ਬ੍ਰੇਕ ਲੱਗ ਸਕਦੀ ਹੈ। ਬਹੁਤੇ ਮਿਲਰਾਂ ਨੇ ਚੌਲਾਂ ਦੀ ਡਿਲੀਵਰੀ ਹਰਿਆਣਾ ਵਿੱਚ ਪੱਲਿਓਂ ਟਰਾਂਸਪੋਰਟ ਖਰਚ ਕਰਕੇ ਕੀਤੀ ਹੈ, ਜਿਸ ਦੇ ਕਰਕੇ ਉਹਨਾਂ ਦਾ ਜਿਹੜਾ ਬੋਝ ਵੀ ਵੱਧ ਗਿਆ। ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਤਰਸੇਮ ਸੈਣੀ ਨੇ ਕਿਹਾ ਕਿ ਮਿਲਰਾਂ ਦੇ ਪੁਰਾਣੇ ਦੋ ਹਜ਼ਾਰ ਕਰੋੜ ਰੁਪਏ ਦੇ ਬਕਾਏ ਹਾਲੇ ਖੜੇ ਨੇ, ਜੋ ਸਰਕਾਰ ਨੇ ਅਜੇ ਤੱਕ ਨਹੀਂ ਦਿੱਤੇ। ਉਹਨਾਂ ਕਿਹਾ ਕਿ ਕੇਂਦਰ ਨੇ ਐਤਕੀ ਮੂਵਮੈਂਟ ਨਹੀਂ ਕੀਤੀ, ਜਿਸ ਕਰਕੇ ਜਗ੍ਹਾ ਦੀ ਕਮੀ ਹੋ ਗਈ ਹੈ, ਜਿਸ ਦੀ ਬਦੌਲਤ ਮਿਲਰਾਂ ਨੂੰ ਕਰੀਬ ਤਿੰਨ ਹਜ਼ਾਰ ਕਰੋੜ ਦਾ ਰਗੜਾ ਲੱਗ ਸਕਦਾ ਹੈ। ਜਗ੍ਹਾ ਦੀ ਘਾਟ ਕਰਕੇ ਚੌਲਾਂ ਦੀ ਡਿਲੀਵਰੀ ਨਹੀਂ ਹੋ ਸਕੀ। ਉਹਨਾਂ ਕਿਹਾ ਕਿ ਨਿਯਮਾਂ ਅਨੁਸਾਰ ਮਿਲਰਾਂ ਨੇ ਪ੍ਰਤੀ ਕੁਇੰਟਲ ਪਿੱਛੇ ਸਤਾਹਠ ਫੀਸਦੀ ਚੌਲ ਦੇਣਾ ਹੁੰਦਾ ਹੈ, ਪਰ ਇਹ ਚੌਲ ਸੁੱਕਣ ਕਰਕੇ ਬਾਹਠ ਫੀਸਦੀ ਰਹਿ ਗਿਆ। ਸੈਣੀ ਨੇ ਵੀ ਆਖਿਆ ਕਿ ਜਗ੍ਹਾ ਦੇਣੀ ਕੇਂਦਰ ਦਾ ਕੰਮ ਸੀ, ਪਰ ਖਮਿਆਜਾ ਮਿਲਰਾਂ ਨੂੰ ਭੁਗਤਣਾ ਪੈ ਰਿਹਾ। ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਆ ਉਹ ਜ਼ਾਹਰ ਕਰਦੇ ਦਿਖਾਈ ਦੇ ਰਹੇ ਨੇ ਮਿਲਰ ਐਸੋਸੀਏਸ਼ਨ ਦੇ ਪ੍ਰਧਾਨ ਕਿ ਜਿਹੜੇ ਚੌਲ ਮਿੱਲਾਂ ਨੇ ਉਹਨਾਂ ਨੂੰ ਲੈ ਕੇ ਜਿਹੜੇ ਮਿਲਰ ਨੇ, ਉਸਦੇ ਮਾਲਕ ਨੇ, ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਕਿੰਨੇ ਵੱਡੇ ਪੱਧਰ ਦੇ ਉੱਤੇ ਘਾਟੇ ਪੈਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਹੈ। ਪਹਿਲਾਂ ਹੀ ਉਹ ਪੱਲਿਓਂ ਖਰਚ ਕੇ ਟਰਾਂਸਪੋਰਟ ਦੇ ਜ਼ਰੀਏ ਉਹ ਕਿੱਥੇ ਕਿੱਥੇ ਚੌਲ ਪਹੁੰਚਾਉਂਦੇ ਰਹੇ ਨੇ ਤੇ ਇਸ ਦਾ ਅਸਰ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ। ਇੱਕ ਤਾਂ ਰਹੀ ਗੱਲ ਇਹ ਵਾਲੀ, ਔਰ ਦੂਸਰਾ ਇੱਕ ਸੰਭਾਵਨਾ ਇਹ ਵੀ ਬਣੀ ਹੋਈ ਹੈ ਕਿ ਜਿਹੜਾ ਬਾਸਮਤੀ ਦੇ ਭਾਅ ਨੇ, ਰੇਟ ਨੇ, ਉਹ ਵੀ ਪਿਛਲੇ ਸਾਲ ਦੇ ਮੁਕਾਬਲੇ ਗਿਰਾਵਟ ਦੇ ਵਿੱਚ ਰਹਿਣ ਵਾਲੇ ਨੇ। ਉਸ ਦੀ ਵੀ ਇੱਕ ਜਿਹੜੀ ਆ ਸ਼ੰਕਾ ਜਤਾਈ ਜਾ ਰਹੀ ਹੈ, ਸੰਭਾਵਨਾ ਹੈ, ਕਿਉਂਕਿ ਗੁਰਦਾਸਪੁਰ ਤੋਂ ਅੰਮ੍ਰਿਤਸਰ ਇਲਾਕੇ 'ਚ, ਮਾਝੇ 'ਚ ਖਾਸ ਕਰਕੇ ਪਿਛਲੇ ਦਿਨੀ ਵੀ ਚਾਹੇ ਸਰਕਾਰ ਨੇ ਦਾਅਵਾ ਕੀਤਾ ਕਿ ਰਿਕਾਰਡ ਤੋੜ ਦਿੱਤੇ ਨੇ ਮਾਝੇ ਵਾਲਿਆਂ ਨੇ ਬਾਸਮਤੀ ਦੀ ਪੈਦਾਵਾਰ ਕਰਨ ਦੇ ਵਿੱਚ, ਪਰ ਉਹ ਰਿਕਾਰਡ ਭਾਅ ਦੇ ਰੂਪ ਦੇ ਵਿੱਚ ਟੁੱਟਣਗੇ ਕਿ ਨਹੀਂ ਟੁੱਟਣਗੇ, ਇਹ ਅਜੇ ਤੱਕ ਸਰਕਾਰ ਵੀ ਤੈਅ ਨਹੀਂ ਕਰ ਸਕੀ। ਔਰ ਨਾ ਹੀ ਸਰਕਾਰ ਨੇ ਇਸ ਮਸਲੇ ਦੇ ਵਿੱਚ ਤਾਂ ਹਰੀ ਝੰਡੀ ਇਹ ਤਾਂ ਦਿਖਾਈ ਹੈ ਕਿ ਬਾਸਮਤੀ ਦੇ ਵਿੱਚ ਬੱਲੇ ਬੱਲੇ ਕਰਾਤੀ ਮਾਝੇ ਵਾਲਿਆਂ ਨੇ, ਪਰ ਭਾਅ ਦੇ ਵਿੱਚ ਬੱਲੇ ਬੱਲੇ ਹੋਣੀ ਹੈ ਕਿ ਨਹੀਂ ਹੋਣੀ, ਇਹ ਜਦੋਂ ਮੰਡੀਆਂ ਦੇ ਵਿੱਚ ਜਾਣੀ ਹੈ ਜਿਣਸ ਉਦੋਂ ਪਤਾ ਲੱਗੇਗਾ ਕਿ ਉਦੋਂ ਭਾਅ ਕਿਸਾਨਾਂ ਨੂੰ ਪੂਰਾ ਮਿਲਦਾ ਕਿ ਨਹੀਂ ਮਿਲਦਾ। ਇੱਕ ਪਾਸੇ ਇਹ ਦਿੱਕਤ, ਦੂਜੇ ਪਾਸੇ ਕਿਸਾਨਾਂ ਦੇ ਸਾਹਮਣੇ ਵੀ ਇੱਕ ਫਿਕਰਮੰਦੀ ਦਾ ਬੱਦਲ ਆ ਜਿਹੜਾ ਉਹ ਛਾਇਆ ਹੋਇਆ ਹੈ। ਇਸ ਦੇ ਨਾਲ ਹੀ ਇੱਕ ਪਾਲਿਸੀ ਮੀਟਿੰਗ ਵੀ ਹੋਣੀ ਸੀ, ਜਿਸ ਦਾ ਬਾਈਕਾਟ ਵੀ ਕੀਤਾ ਜਾਂਦਾ ਹੈ। ਖੁਰਾਕ ਤੇ ਸਪਲਾਈ ਵਿਭਾਗ ਵੱਲੋਂ ਝੋਨੇ ਦੀ ਨਵੀਂ ਖਰੀਦ ਆਦਿ ਦੀ ਪਾਲਿਸੀ ਲਈ ਮੀਟਿੰਗ ਰੱਖੀ ਗਈ ਸੀ, ਜਿਸ ਦਾ ਮਿਲਰਾਂ ਨੇ ਬਾਈਕਾਟ ਕੀਤਾ। ਸੂਬਾ ਪ੍ਰਧਾਨ ਤਰਸੇਮ ਸੈਣੀ ਨੇ ਕਿਹਾ ਕਿ ਮਿਲਰਾਂ ਨੂੰ ਪਾਲਿਸੀ ਦੀ ਮੀਟਿੰਗ ਬਾਰੇ ਸੱਦਾ ਮਿਲਿਆ ਸੀ, ਪਰ ਉਹਨਾਂ ਨੇ ਮੀਟਿੰਗ ਦੇ ਬਾਈਕਾਟ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਪਾਲਿਸੀ ਆਈ ਤਾਂ ਉਹ ਸਮੂਹ ਮਿਲਰਾਂ ਨਾਲ ਮੀਟਿੰਗ ਕਰਕੇ ਫੈਸਲਾ ਲੈਣਗੇ। ਹੁਣ ਪਾਲਿਸੀ ਆ ਜਿਹੜੀ ਸਰਕਾਰ ਦੀ, ਉਸ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੀ ਕੀ ਸ਼ੰਕੇ ਤੇ ਸ਼ੱਕ ਦੀਆਂ ਸੰਭਾਵਨਾਵਾਂ ਨੇ, ਇਸ ਕਰਕੇ ਮਿਲਰ ਐਸੋਸੀਏਸ਼ਨ ਉਸ ਦੇ ਵਿੱਚ ਸੱਦਾ ਆਉਣ ਦੇ ਉੱਤੇ ਵੀ ਸ਼ਾਮਲ ਨਹੀਂ ਹੋਣਾ ਚਾਹੁੰਦੀ ਕਿ ਸਰਕਾਰ ਦੇ ਉੱਤੇ ਭਰੋਸਾ ਨਹੀਂ ਰਿਹਾ। ਪਹਿਲਾਂ ਪਾਲਿਸੀ ਦੇ ਉੱਤੇ ਬਣ ਜਾਣ ਦੀ ਗੱਲ ਆਖੀ ਆ ਉਹਨਾਂ ਨੇ ਕਿ ਪਹਿਲਾਂ ਪਾਲਿਸੀ ਬਣ ਜਾਵੇ, ਫਿਰ ਦੇਖਾਂਗੇ ਅਸੀਂ ਖਰੜੇ ਦੇ ਰੂਪ ਦੇ ਵਿੱਚ ਕੀ ਕੀ ਸਾਹਮਣੇ ਨਿਕਲ ਕੇ ਆਉਂਦਾ, ਫਿਰ ਅਸੀਂ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਕੇ ਫਿਰ ਹੀ ਉਸ ਦੇ ਉੱਤੇ ਕੋਈ ਨਾ ਕੋਈ ਫੈਸਲਾ ਲਵਾਂਗੇ ਜਾਂ ਜਵਾਬ ਦਿਆਂਗੇ। ਤਾਂ ਹੁਣ ਇੱਕ ਪਾੜਾ ਵੱਡਾ ਦਿਖਦਾ ਦਿਖਾਈ ਦੇ ਰਿਹਾ ਸਰਕਾਰ ਤੇ ਜਿਹੜੇ ਚੌਲ ਮਿਲਰ ਨੇ ਉਹਨਾਂ ਦੇ ਵਿਚਾਲੇ। ਤਾਂ ਦੇਖਦੇ ਹਾਂ ਇਹ ਪਾੜਾ ਕਦੋਂ ਖਤਮ ਹੁੰਦਾ ਜਾਂ ਸੰਤੁਸ਼ਟ ਕਦੋਂ ਕਰ ਪਾਉਂਦੀ ਹੈ ਸਰਕਾਰ ਉਹਨਾਂ ਮਾਲਕਾਂ ਨੂੰ, ਉਹਨਾਂ ਮਿਲਰਾਂ ਨੂੰ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।